ਫਰੀਦਾ ਜਾ ਲਬੁ ਤਾਂ ਨੇਹੁ ਕਿਆ, ਲਬੁ ਤਾਂ ਕੂੜਾ ਨੇਹੁ, ਕਿਚਰ ਝੱਤ ਲੰਘਾਈਐ, ਛੱਪਰ ਤੁੱਟੇ ਮੇਹੁ। ਇਹ ਪਾਵਨ ਸ਼ਲੋਕ ਮਹਾਨ ਸੂਫੀ ਦਰਵੇਸ਼ ਬਾਬਾ ਫਰੀਦ ਜੀ ਦੁਆਰਾ ਰਚਿਆ ਹੋਇਆ ਹੈ, ਜਿਨ੍ਹਾਂ ਦਾ ਅੱਜ ਆਗਮਨ ਪੁਰਬ ਮਨਾਇਆ ਜਾ ਰਿਹਾ ਹੈ। ਉਹਨਾਂ ਦਾ ਇਹ ਆਗਮਨ ਪੁਰਬ ਪੰਜਾਬੀ ਭਾਸ਼ਾ ਨੂੰ ਸਮਰਪਿਤ ਕੀਤਾ ਗਿਆ ਹੈ, ਕਿਉਂਕਿ ਉਹਨਾਂ ਨੇ 11ਵੀਂ ਸਦੀ ਦੇ ਵਿੱਚ ਠੇਠ ਪੰਜਾਬੀ ਭਾਸ਼ਾ ਵਿੱਚ ਆਪਣੇ ਰੂਹਾਨੀ ਵਿਚਾਰਾਂ ਦਾ ਪ੍ਰਗਟਾਵਾ ਕੀਤਾ ਤੇ ਅੱਜ ਵੀ ਉਹਨਾਂ ਦੇ ਉਚਾਰਨ ਕੀਤੇ ਹੋਏ 118 ਸ਼ਲੋਕ ਨਾ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕੀਤੇ ਗਏ ਹਨ, ਸਗੋਂ ਹਰ ਪੰਜਾਬੀ ਦੀ ਜ਼ਬਾਨ ਤੇ ਵੀ ਚੜ੍ਹੇ ਹੋਏ ਹਨ। ਇਸ ਪਾਵਨ ਸ਼ਲੋਕ ਦੇ ਅੰਦਰ ਸ਼ੇਖ ਫਰੀਦ ਜੀ ਨੇ ਬੜੀ ਡੂੰਘੀ ਗੱਲ ਕੀਤੀ। ਕਹਿੰਦੇ, ਜਿੱਥੇ ਸੱਚਾ ਪਿਆਰ ਹੁੰਦਾ ਹੈ, ਉੱਥੇ ਲਾਲਚ ਨਹੀਂ ਹੁੰਦਾ, ਤੇ ਜਿੱਥੇ ਲਾਲਚ ਹੁੰਦਾ ਹੈ, ਉੱਥੇ ਕਦੇ ਵੀ ਸੱਚਾ ਪਿਆਰ ਨਹੀਂ ਹੁੰਦਾ। ਇਸ ਸ਼ਲੋਕ ਦੇ ਅੰਦਰ ਸ਼ੇਖ ਫਰੀਦ ਜੀ ਨੇ ਇੱਕ ਬੜਾ ਹੀ ਸੁੰਦਰ ਦ੍ਰਿਸ਼ਟਾਂਤ ਦਿੱਤਾ। ਕਹਿੰਦੇ, ਜੇ ਮੀਂਹ ਪੈ ਰਿਹਾ ਹੋਵੇ ਤੇ ਕੋਈ ਮੁਸਾਫਰ ਜਿਹੜਾ ਮੀਂਹ ਤੋਂ ਬਚਣ ਲਈ ਰਸਤੇ ਵਿੱਚ ਇੱਕ ਟੁੱਟੇ ਜਿਹੇ ਛੱਪਰ ਦਾ ਸਹਾਰਾ ਲੈ ਲੈਂਦਾ ਹੈ, ਉਹਦੀ ਛੱਤ ਹੇਠਾਂ ਰੁਕ ਜਾਂਦਾ ਹੈ ਤੇ ਆਪਣੇ ਆਪ ਨੂੰ ਮੀਂਹ ਦੇ ਪਾਣੀ ਤੋਂ ਬਚਾਉਣ ਦੀ ਕੋਸ਼ਿਸ਼ ਕਰਦਾ ਹੈ। ਕਹਿੰਦੇ, ਇੱਕ ਤੇਜ਼ ਹਨੇਰੀ ਦਾ ਬੁੱਲਾ ਆਇਆ ਤੇ ਉਸ ਨੇ ਟੁੱਟੇ ਹੋਏ ਛੱਪਰ ਨੂੰ ਹੇਠਾਂ ਸੁੱਟ ਦਿੱਤਾ। ਹੁਣ ਉਹ ਜਿਹੜਾ ਰਾਹਗੀਰ ਮੁਸਾਫਰ ਹੈ, ਉਸ ਢੱਠੇ ਹੋਏ ਛੱਪਰ ਨੂੰ ਛੱਡ ਕੇ ਅਗਾਂਹ ਤੁਰ ਪੈਂਦਾ ਹੈ। ਸ਼ੇਖ ਫਰੀਦ ਜੀ ਕਹਿੰਦੇ, ਦੇਖ ਲਓ, ਉਸ ਰਾਹਗੀਰ ਮੁਸਾਫਰ ਦਾ ਉਸ ਛੱਪਰ ਦੇ ਨਾਲ ਲਗਾਓ ਉਦੋਂ ਤੱਕ ਹੀ ਸੀ ਜਦੋਂ ਤੱਕ ਉਹ ਉਸ ਦੇ ਹੇਠਾਂ ਖੜ੍ਹਾ ਸੀ, ਅਰਥਾਤ ਉਸ ਦਾ ਸਵਾਰਥ ਜੁੜਿਆ ਹੋਇਆ ਸੀ। ਜਿਉਂ ਹੀ ਹਨੇਰੀ ਨੇ ਉਸ ਕੱਖਾਂ ਕਾਨਿਆਂ ਦੇ ਬਣੇ ਹੋਏ ਛੱਪਰ ਨੂੰ ਹੇਠਾਂ ਸੁੱਟਿਆ ਤੇ ਉਹ ਰਾਹਗੀਰ ਉੱਥੋਂ ਤੁਰਦਾ ਬਣਿਆ। ਇਹ ਦ੍ਰਿਸ਼ਟਾਂਤ ਦੇ ਕੇ ਬਾਬਾ ਫਰੀਦ ਜੀ ਨੇ ਬੜੀ ਡੂੰਘੀ ਗੱਲ ਕੀਤੀ ਹੈ। ਉਹ ਡੂੰਘੀ ਗੱਲ ਇਹ ਹੈ ਕਿ ਜੇਕਰ ਸਾਡੇ ਪਿਆਰ ਵਿੱਚ ਵੀ ਭਾਈ ਸਵਾਰਥ ਜੁੜਿਆ ਹੋਇਆ ਹੈ, ਤਾਂ ਉਹ ਕਾਹਦਾ ਪਿਆਰ ਹੈ? ਤੇ ਜੇਕਰ ਪਿਆਰ ਦੇ ਵਿੱਚ ਲਾਲਚ ਹੈ ਤੇ ਉਹ ਪਿਆਰ ਸੱਚਾ ਨਹੀਂ, ਸਗੋਂ ਕੂੜ ਹੈ, ਝੂਠ ਹੈ। ਫਰੀਦਾ ਜਾ ਲਬੁ ਤਾਂ ਨੇਹੁ ਕਿਆ, ਲਬੁ ਤਾਂ ਕੂੜਾ ਨੇਹੁ, ਕਿਚਰ ਝੱਤ ਲੰਘਾਈਏ, ਛੱਪਰ ਤੁੱਟੇ ਮੇਹੁ।